ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਸਵਾਗਤ ਹੈ। ਤੇ ਜੇਕਰ ਤੁਸੀਂ ਇਹ ਖਬਰ ਦੇਖਦੇ ਪਏ ਹੋ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰ ਦਿਓ ਤਾਂ ਕਿ ਉਹ ਵੀ ਕਿਤੇ ਖੱਜਲ ਖੁਆਰ ਨਾ ਹੋਣ। ਤੁਹਾਨੂੰ ਦੱਸ ਦਈਏ ਕਿ ਪੀਆਰਟੀਸੀ ਤੇ ਹੋਰ ਕਈ ਜਿਹੜੀਆਂ ਨੇ ਪਨ ਬੱਸ, ਜਿਵੇਂ ਕਿ ਜਿੰਨੀਆਂ ਵੀ ਸਰਕਾਰੀ ਬੱਸਾਂ ਨੇ, ਉਹ ਜਾ ਰਹੇ ਨੇ ਸਾਰੇ ਦੇ ਸਾਰੇ ਉਹਦੇ ਮੁਲਾਜ਼ਮ ਹੜਤਾਲ ਦੇ ਉੱਤੇ, ਕਰ ਰਹੇ ਨੇ ਵੱਡੀ ਸਟ੍ਰਾਈਕ। ਤੁਹਾਨੂੰ ਦੱਸ ਦਈਏ ਕਿ ਤਿੰਨ ਦਿਨ ਲਗਾਤਾਰ ਨਹੀਂ ਚੱਲਣਗੀਆਂ ਸਰਕਾਰੀ ਬੱਸਾਂ। ਸਰਕਾਰੀ ਬੱਸਾਂ ਦੀ ਹੜਤਾਲ ਆ ਜਿਹੜੀ ਉਹ ਤਿੰਨ ਦਿਨ ਲਗਾਤਾਰ ਰਹੇਗੀ। ਛੇ ਤਰੀਕ, ਸੱਤ ਤਰੀਕ ਤੇ ਅੱਠ ਜਨਵਰੀ ਤੱਕ ਇਹ ਬੱਸਾਂ ਬਿਲਕੁਲ ਨਹੀਂ ਚੱਲਣਗੀਆਂ। ਸਾਰੇ ਹੀ ਮੁਲਾਜ਼ਮ ਜਾ ਰਹੇ ਨੇ ਹੜਤਾਲ ਦੇ ਉੱਤੇ। ਕਿਉਂ ਜਾ ਰਹੇ ਨੇ, ਉਹਦੇ ਉੱਤੇ ਵੀ ਗੱਲਬਾਤ ਕਰ ਲਵਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਛੇ, ਸੱਤ, ਅੱਠ ਨੂੰ ਕਿਤੇ ਵੀ ਆਪਣੇ ਕੰਮਕਾਰ ਤੇ ਜਾਣਾ, ਰਿਸ਼ਤੇਦਾਰਾਂ ਦੇ ਜਾਣਾ, ਤੇ ਜੇਕਰ ਤੁਸੀਂ ਸਰਕਾਰੀ ਬੱਸ ਤੇ ਜਾਣ ਦੇ ਸ਼ੌਕੀਨ ਹੋ ਜਾਂ ਸਰਕਾਰੀ ਬੱਸ ਤੇ ਜਾਂਦੇ ਹੋ ਜਾਂ ਤੁਹਾਡੇ ਟਾਈਮ ਟੇਬਲ ਦੇ ਨਾਲ ਸਰਕਾਰੀ ਬੱਸ ਜਿਹੜੀ ਏ ਉਹ ਚੱਲਦੀ ਏ, ਤੇ ਉਸ ਟਾਈਮ ਟੇਬਲ ਤੇ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤੇ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਤਿੰਨ ਦਿਨ ਹੜਤਾਲ ਤੇ ਜਾ ਰਹੀਆਂ ਨੇ। ਉਹਦੀਆਂ ਜਿੰਨੀਆਂ ਵੀ ਜਿਹੜੀਆਂ ਬੱਸਾਂ ਦੇ ਮੁਲਾਜ਼ਮ ਨੇ ਉਹ ਸਾਰੇ ਦੇ ਸਾਰੇ ਹੜਤਾਲ ਤੇ ਰਹਿਣਗੇ ਤੇ ਲਗਾਤਾਰ ਤਿੰਨ ਦਿਨ ਹੜਤਾਲ ਰਹੇਗੀ, ਜਿਹੜੀ ਕਿ ਛੇ ਤੇ ਸੱਤ ਤਰੀਕ ਨੂੰ ਤੇ ਨਾਲ ਦੀ ਨਾਲ ਅੱਠ ਜਨਵਰੀ ਨੂੰ ਵੀ ਜਿਹੜੀ ਹੜਤਾਲ ਰਹੇਗੀ। ਕੋਈ ਵੀ ਸਰਕਾਰੀ ਬੱਸ ਨਹੀਂ ਚੱਲੇਗੀ ਕਿਉਂਕਿ ਵੱਡੀ ਸਟ੍ਰਾਈਕ ਦੇਣ ਜਾ ਰਹੇ ਨੇ ਇਹ ਸਾਰੇ ਕੱਚੇ ਮੁਲਾਜ਼ਮ। ਤੁਹਾਨੂੰ ਦੱਸ ਦਈਏ ਕਿ ਪੀਆਰਟੀਸੀ ਤੇ ਪਨ ਬੱਸ ਦੇ ਵਿੱਚ ਜਿੰਨੇ ਵੀ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਕਿਹਾ ਕਿ ਸਾਡੀਆਂ ਤਨਖਾਹਾਂ ਵੀ ਨਹੀਂ ਵਧੀਆਂ ਪਈਆਂ, ਸਾਨੂੰ ਪੱਕਾ ਵੀ ਨਹੀਂ ਕੀਤਾ ਜਾ ਰਿਹਾ ਤੇ ਇਨਕਰੀਮੈਂਟ ਵੀ ਜਿਹੜਾ ਆ ਉਹ ਸਹੀ ਤਰੀਕੇ ਨਾਲ ਨਹੀਂ ਦਿੱਤਾ ਜਾਂਦਾ, ਜਿਹਦੇ ਕਰਕੇ ਸਾਡੀਆਂ ਮੰਗਾਂ ਸਰਕਾਰ ਕੋਲੋਂ ਜਿਹੜੀਆਂ ਇੱਦਾਂ ਹੀ ਪਈਆਂ ਹੋਈਆਂ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਮੰਗ ਸਾਡੀ ਮੰਨੀ ਨਹੀਂ ਜਾ ਰਹੀ, ਜਿਸ ਨੂੰ ਲੈ ਕੇ ਅਸੀਂ ਛੇ, ਸੱਤ, ਅੱਠ ਨੂੰ ਬਿਲਕੁਲ ਵੱਡੀ ਸਟ੍ਰਾਈਕ ਕਰਾਂਗੇ ਤੇ ਸੀਐਮ ਦਾ ਵੀ ਜਿਹੜਾ ਆ ਕੋਠੀ ਦਾ ਘਿਰਾਓ ਕਰਾਂਗੇ।
ਮੈਂ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਪੱਚੀ ਗਿਆਰਾਂ ਕੰਟਰੈਕਟ ਵਰਕਰ ਯੂਨੀਅਨ। ਸਾਡੀਆਂ ਜੀ ਮੁੱਖ ਮੰਗ ਸਾਡੀ ਹੈ ਜੀ ਕੰਟਰੈਕਟ ਕਾਮਿਆਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ ਆਊਟਸੋਰਸ ਵਾਲੇ ਕਰਮਚਾਰੀ ਨੇ ਉਹਨਾਂ ਨੂੰ ਕਿਸੇ ਕਟੀਰੀਏ 'ਚ ਲਿਆਂਦਾ ਜਾਵੇ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਸਾਡੀ ਜਿਹੜੀ ਤਨਖਾਹ ਦੀ ਇਕਸਾਰਤਾ ਕੀਤੀ ਜਾਵੇ। ਤਨਖਾਹ ਸਾਡੀ ਜਿਹੜੀ ਹੈ ਬਹੁਤ ਘੱਟ ਹੈ। ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਵਿਚੋਲੇ ਕੱਢੇ ਜਾਣ, ਜਿਹੜੇ ਆਊਟਸੋਰਸ ਕੰਪਨੀਆਂ ਵਾਲੇ ਨੇ ਉਹ ਬਿਲਕੁਲ ਠੇਕੇਦਾਰ ਜਿਹੜੇ ਨੇ ਉਹ ਬਾਹਰੀ ਸੂਬਿਆਂ ਤੋਂ ਆ ਕੰਮ ਕਰ ਰਹੇ ਨੇ, ਉਹ ਕੱਢੇ ਜਾਣ, ਕੰਟਰੈਕਟ ਤੇ ਬੰਦੇ ਲਏ ਜਾਣ, ਤਨਖਾਹ ਦੀ ਇਕਸਾਰਤਾ ਔਰ ਬੱਸਾਂ ਪਾਈਆਂ ਜਾਣ। ਸਾਡੇ ਮਹਿਕਮੇ ਦੇ ਵਿੱਚ ਬੱਸਾਂ ਦੀ ਬਹੁਤ ਘਾਟ ਹੈ ਜੀ। ਛੇ ਤਰੀਕ ਨੂੰ ਸਰਦਾਰ ਜੀ ਅਸੀਂ ਹੜਤਾਲ ਕਰਾਂਗੇ, ਗੇਟ ਰੈਲੀਆਂ ਕਰਾਂਗੇ ਆਪਣੇ ਸੰਪੂਰਨ ਤੌਰ ਤੇ ਚੱਕਾ ਜਾਮ ਕਰਕੇ। ਸੱਤ ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਘਰ ਦਾ ਘਿਰਾਓ ਕਰਾਂਗੇ ਔਰ ਅੱਠ ਨੂੰ ਸਾਡੀ ਹੜਤਾਲ ਹੋਊਗੀ। ਛੇ, ਸੱਤ, ਅੱਠ ਨੂੰ ਤਿੰਨ ਦਿਨ ਦੀ ਹੜਤਾਲ ਹੈ ਜੀ ਸਾਡੀ।
ਸਰ, ਕਾਫੀ ਦੇਰ ਤੁਹਾਡੀ ਗੱਲ ਵੀ ਹੁੰਦੀ ਰਹੀ ਸੀ ਸਰਕਾਰ ਨਾਲ, ਕਿਉਂ ਨਹੀਂ ਇਹਦਾ ਨਤੀਜਾ ਨਿਕਲਦਾ ਤੁਹਾਡਾ?
ਨਿਕੰਮੀ ਸਰਕਾਰ ਹੈ ਜੀ, ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਸਾਡੇ ਧਰਨਿਆਂ ਦੇ ਆ ਕੇ ਟਰਾਂਸਪੋਰਟ ਮਿਨਿਸਟਰ ਸਾਡਾ ਬੋਲਦਾ ਰਿਹਾ ਵੀ ਸਾਰੇ ਵਿਚੋਲੇ ਜਿਹੜੇ ਉਹ ਕੱਢ ਦਿਆਂਗੇ, ਆਊਟਸੋਰਸ ਕਰਮਚਾਰੀ ਜਿਹੜੇ ਨੇ ਉਹ ਸਾਰੇ ਪੱਕੇ ਕਰ ਦਿਆਂਗੇ। ਬੜੇ ਬੜੇ ਵੱਡੇ ਦਾਅਵੇ ਕੀਤੇ ਸੀ। ਮੁੱਖ ਮੰਤਰੀ ਪੰਜਾਬ ਵੀ ਹਰਾ ਪੈਨ ਲੈ ਕੇ ਆਇਆ ਸੀ, ਉਹ ਵਿਧਾਨ ਸਭਾ ਦੇ ਵਿੱਚ ਵੀ ਉਹਦੀ ਤੀਹ ਸਕਿੰਟ ਦੀ ਇੱਕ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਪਈ ਹੈ। ਉਹ ਸਾਰਾ ਕੁਝ ਕੋਈ ਕੰਮ ਕਰਕੇ ਰਾਜੀ ਨਹੀਂ, ਸਰਕਾਰ ਬਿਲਕੁਲ ਦਿਵਾਲੀਆ ਹੋਈ ਪਈ ਹੈ ਜੀ। ਲੋਕੀ ਪਰੇਸ਼ਾਨ, ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਕੋਲੋਂ, ਪਹਿਲੀ ਗੱਲ ਤਾਂ ਲੋਕਾਂ ਕੋਲੋਂ, ਕਿਉਂਕਿ ਅਸੀਂ ਸਾਰੇ ਲੋਕਾਂ ਦੇ ਵਿੱਚ ਹੀ ਆਉਂਦੇ ਹਾਂ, ਅਸੀਂ ਬਾਹਰ ਹੀ ਨਹੀਂ ਗਏ ਜਾਂ ਅਸੀਂ ਕੋਈ ਪੰਜਾਬ ਹਰਿਆਣੇ ਦੇ ਬੰਦੇ ਹਾਂ। ਜਿਹੜੇ ਐਮਐਲਏ ਜਿਤਾ ਕੇ ਭੇਜੇ ਨੇ, ਲੋਕਾਂ ਨੇ ਜਿਤਾ ਕੇ ਭੇਜਿਆ, ਸਰਕਾਰ ਲੋਕਾਂ ਨੇ ਬਣਾਈ ਆ ਸੰਪੂਰਨ ਤੌਰ ਤੇ ਬਹੁਮਤ ਨਾਲ, ਤੇ ਉਹ ਜਵਾਬਦੇਹ ਜਿਹੜੇ ਐਮਐਲਏ ਹੋਣਗੇ, ਮੁੱਖ ਮੰਤਰੀ ਪੰਜਾਬ ਹੋਊਗਾ ਜੀ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਰਾਹੁਲ ਕੁਮਾਰ ਆ ਜੀ।
ਤੇ ਕੀ ਮੰਗਾ ਤੁਹਾਡੀ?
ਇਹ ਸਰ ਸਾਡੀ ਛੇ, ਸੱਤ, ਅੱਠ ਤਰੀਕ ਨੂੰ ਸਟ੍ਰਾਈਕ ਆ ਜੀ, ਤੇ ਜਿੱਦਾਂ ਕਿ ਪ੍ਰਦੀਪ ਭਾਈ ਨੂੰ ਦੱਸ ਚੁੱਕੇ ਆ, ਛੇ ਤਰੀਕ ਨੂੰ ਮੁਕੰਮਲ ਚੱਕਾ ਜਾਮ ਹੋਏਗਾ ਤੇ ਸੱਤ ਤਰੀਕ ਨੂੰ ਆਪਾਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਅੱਠ ਤਰੀਕ ਨੂੰ ਸਾਡਾ ਪੂਰਨ ਤੌਰ ਤੇ ਸ- ਹੜਤਾਲ ਹੋਏਗੀ। ਤੇ ਇਹ ਗੌਰ ਇਹ ਅਸੀਂ ਸਰਕਾਰ ਦੇ ਖਿਲਾਫ ਇਹੋ ਹੜਤਾਲ ਹੀ ਕਰਨੀ ਆ ਵੀ ਆਊਟਸੋਰਸ ਵਾਲੇ ਸੋਲਾਂ ਸਤਾਰਾਂ ਸਾਲ ਹੋ ਗਏ ਕਿਸੇ ਪਾਸੇ ਲਾਏ ਲਾਏ ਜਾਣ, ਤੇ ਜਿਹੜੀ ਇਹਨਾਂ ਨੇ ਗਲਤ ਪਾਲਿਸੀ ਬਣਾਈ ਆ ਜੋ ਕੋਈ ਵੀ ਆ, ਉਹ ਸਾਰੀ ਕੈਂਸਲ ਕਰਕੇ ਤੇ ਸਾਡੇ ਹਿਸਾਬ ਨਾਲ ਸਾਡੀ ਮਿਹਨਤ ਦਾ ਜਿਹੜਾ ਮੁੱਲ ਵਾਪਸ ਦਿੱਤਾ ਜਾਏ ਸਾਨੂੰ ਬਸ।
ਇਹਦੇ ਨਾਲ ਜਨਤਾ ਵੀ ਖਰਾਬ ਹੋਏਗੀ ਕੁਛ ਵੀ।
ਜਨਤਾ ਤੇ ਹੋਏਗੀ, ਪਰ ਜਨਤਾ ਨੂੰ ਖਰਾਬ ਕਰਨ ਵਾਲੇ ਅਸੀਂ ਥੋੜ੍ਹਾ ਆ। ਅਸੀਂ ਤੇ ਆਪਣਾ ਸੰਘਰਸ਼ ਲੜਨਾ ਤੇ ਗਰ- ਜਨਤਾ ਨੂੰ ਖਰਾਬ ਕਰਨ ਵਾਲੇ ਬੈਠੇ ਉੱਤੇ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ, ਇਹੋ ਖਰਾਬ ਕਰਦੇ ਆ। ਉਹ ਅੱਜ ਸਾਡੇ ਮੰਗ- ਮੰਗਾਂ ਕ- ਅੱਜ ਹੀ ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦੇਣ ਵੀ ਤੁਹਾਡੀ ਮੰਗਾਂ ਮੰਨੀਆਂ ਗਈਆਂ ਤੇ ਅਸੀਂ ਕੱਲ੍ਹ ਦੇ ਕੈਂਸਲ ਦਾ ਅ, ਦੇ ਦਿਆਂਗੇ।